ਕਾਂਗਰਸ ਨੇ, ਅਕਾਲੀਆਂ ਨੇ ਕਾਫੀ ਰਾਜ ਕੀਤਾ ਹੈ।
ਜੀ।
ਮਤਲਬ 60-70 ਸਾਲ ਰਾਜ ਕੀਤਾ। ਉਹ ਕੁਝ ਵੀ ਕਰ ਸਕਦੇ ਸੀਗੇ, ਉਹ ਸ਼ਹਿਰ ਸਾਫ਼ ਕਰ ਸਕਦੇ ਸੀਗੇ, ਕੂੜਾ ਚੁਕਾ ਸਕਦੇ ਸੀਗੇ। ਜੇ ਹੁਣ ਚੁੱਕਣ ਲੱਗੇ ਆ ਤੇ ਹੁਣ ਉਹਨਾਂ ਨੂੰ ਇਤਰਾਜ਼ ਹੋ ਗਿਆ।
ਜੀ।
50-60 ਸਾਲ ਤੋਂ ਕੂੜਾ ਇੱਥੇ ਇਕੱਠਾ ਹੋ ਰਿਹਾ, ਲੇਕਿਨ ਬਾਹਰ ਨਹੀਂ ਕਦੇ ਗਿਆ।
ਜੀ।
ਇਹਨੂੰ ਡਿਸਪੋਜ਼ ਕੀਤਾ ਜਾਏਗਾ।
ਜੀ।
ਇਹਦੇ 'ਚ ਪਲਾਸਟਿਕ ਅੱਡ ਕੀਤੀ ਜਾਏਗੀ, ਰੂੜੀ ਅੱਡ ਹੋ ਜਾਂਦੀ ਹੈ, ਮਿੱਟੀ ਅੱਡ ਹੋ ਜਾਂਦੀ ਹੈ।
ਜੀ।
ਸੋ ਪਲਾਸਟਿਕ ਜਿਹੜੀ ਹੈ, ਜਿਹਨੇ ਠੇਕਾ ਲਿਆ ਉਹ ਉਹਨੂੰ ਆਪੇ ਡਿਸਪੋਜ਼ ਕਰੇਗਾ ਚੁੱਕ ਕੇ। ਨੂੰ ਬਹਿਣਾ ਔਖਾ ਹੁੰਦਾ ਬਰਸਾਤਾਂ ਸਰਦੀਆਂ 'ਚ। ਇਹਦੀ ਗੈਸ ਜਿਹੜੀ ਗੰਦੀਆਂ ਨੌਕਸ਼ੀਅਸ ਗੈਸਸ ਨੇ ਜਿਹੜੀਆਂ, ਉਹ ਇਸ ਲੈਵਲ ਤੇ ਬਹਿ ਜਾਂਦੀਆਂ।
ਤੇ ਭਰੋਸਾ ਕਰਨਾ ਪਏਗਾ। ਸਾਡੇ ਟਾਈਮ ਦੇ ਉੱਤੇ ਆਣ ਕੇ ਇੱਕ ਮਜਬੂਰੀ ਹੋ ਚੁੱਕੀ ਹੈ ਕਿ ਅਸੀਂ ਭਰੋਸੇ ਤੋਂ ਸਿਵਾ ਕੁਝ ਕਰ ਵੀ ਨਹੀਂ ਸਕਦੇ।
ਅਗਰ ਇਹਨੂੰ ਕੇਅਰ ਟੇਕਿੰਗ ਕਰਨ ਵਾਲਾ ਨਹੀਂ ਹੋਏਗਾ ਤਾਂ ਫਿਰ ਵੀ ਇਹ ਪ੍ਰੋਜੈਕਟ ਜਿਹੜਾ ਖਤਮ ਹੋ ਜਾਊਗਾ।
ਆਹ ਦੇਖੋ, ਲੀਡਰ ਲਾਗੇ ਖੜੇ ਸਾਰੇ।
ਅੱਛਾ, ਲੀਡਰ ਨੇ ਸਾਰੇ ਜੀ?
ਸਾਡੇ ਲੀਡਰ ਨੇ ਜੀ, ਇਲਾਕੇ ਦੇ ਲੀਡਰ ਨੇ, ਇਹ ਸਭ ਇੱਥੇ ਲਾਗੇ ਲਾਗੇ ਰਹਿੰਦੇ ਆ ਜੀ। ਜੋ ਉੱਚਾ ਪੁਲ ਬਣ ਰਿਹਾ ਨਾ, ਸੁਲਤਾਨ ਪੁਲ ਬਣ ਰਿਹਾ ਜਿਹੜਾ, ਉਹ ਵੀ ਸਾਡਾ 11 ਕਰੋੜ ਦੀ ਬਚਤ ਨਾਲ ਅਸੀਂ ਬਣਾ ਰਹੇ ਹਾਂ ਉਹਨੂੰ।
ਜੀ, ਜੀ, ਜੀ।
ਤੇ ਉੱਥੇ ਇੱਕ ਸੀਵਰ ਹੈ, ਕੋਈ ਸਾਫ਼ ਕਰਾਇਆ, ਕੋਈ 2 ਹਫ਼ਤੇ ਪਹਿਲਾਂ ਸਾਫ਼ ਕਰਾਇਆ, ਕੱਲ੍ਹ ਫਿਰ ਬਲੌਕ ਸੀਗਾ, ਖੋਲ੍ਹਿਆ ਤੇ ਬੋਤਲਾਂ ਹੀ ਬੋਤਲਾਂ ਭਰੀਆਂ ਪਈਆਂ।
ਆਪਣੇ ਇਲਾਕੇ ਦੇ ਵਿੱਚ ਇਸ ਡੰਪ ਦੇ ਉੱਤੇ ਕੰਪਨੀ ਲਿਆਉਣ ਦੀ ਕੋਸ਼ਿਸ਼ ਕੀਤੀ ਹੈ। ਕੰਪਨੀ ਪਹਿਲੇ ਵੀ ਆਈ, ਉਹਨਾਂ ਦਾ ਨਿਗਰਾਨ ਕੋਈ ਨਹੀਂ।
ਵੋਟਾਂ ਜਿਹੜੀਆਂ ਮੈਂ ਲੋਕਾਂ ਕੋਲ ਮੰਗਣ ਗਿਆ ਸੀ, ਲੋਕੀ ਮੈਨੂੰ ਘਰ ਵੋਟ ਨਹੀਂ ਸੀ ਪਾਉਣ ਆਏ।
ਜੀ।
ਮੈਂ ਲੋਕਾਂ ਨੂੰ ਕਿਹਾ ਸੀ ਮੈਨੂੰ ਵੋਟ ਪਾਓ, ਔਰ ਮੈਂ ਇਸ ਲਈ ਵੋਟ ਮੰਗੀ ਸੀ, ਮੈਨੂੰ ਲੱਗਦਾ ਸੀ ਮੈਂ ਚੰਗਾ ਕੰਮ ਕਰ ਸਕਾਂਗਾ।
ਜੀ। ਅੰਮ੍ਰਿਤਸਰ ਦੇ ਭਗਤਾਂ ਵਾਲਾ ਕੂੜੇ ਦੇ ਡੰਪ ਤੋਂ ਹੁਣ ਨਿਜਾਤ ਮਿਲੇਗੀ। ਸ਼ਾਇਦ ਇਹ ਇੱਕ ਸਦੀਆਂ ਪੁਰਾਣਾ ਮਸਲਾ ਸੀ ਜਿਹੜਾ ਕਿ ਹੱਲ ਨਹੀਂ ਹੋਇਆ, ਲੇਕਿਨ ਹੁਣ ਇੱਕ ਉਮੀਦ ਦੀ ਕਿਰਨ ਜਾਗੀ ਹੈ ਕਿ ਇਸ ਨੂੰ ਹੱਲ ਕੀਤਾ ਜਾਏਗਾ। ਪੰਜਾਬ ਸਰਕਾਰ ਵੱਲੋਂ ਪ੍ਰੋਜੈਕਟ ਲਿਆਂਦਾ ਗਿਆ ਹੈ, ਤਾਂ ਅੱਜ ਨਿਰੀਖਣ ਕਰਨ ਵਾਸਤੇ ਖੁਦ ਇੰਦਰਬੀਰ ਨਿੱਝਰ ਇੱਥੇ ਪਹੁੰਚੇ ਨੇ। ਤਾਂ ਡਾਕਟਰ ਸਾਹਿਬ, ਬਹੁਤ ਸਾਰੇ ਇਹਨਾਂ ਨੇ ਲਾਰੇ ਅੱਜ ਤੱਕ ਸਹੇ ਹੈ, ਤੇ ਹੁਣ ਕੀ ਅਸਲੀਅਤ ਜਿਹੜੀ ਸਾਹਮਣੇ ਆ ਰਹੀ ਹੈ?
ਦੇਖੋ, ਇਸ ਤਰ੍ਹਾਂ ਕਿ ਸਾਨੂੰ ਸਭ ਨੂੰ ਨਜ਼ਰ ਆ ਰਿਹਾ ਕਿ ਅੰਮ੍ਰਿਤਸਰ ਦਾ, ਸਾਰੇ ਅੰਮ੍ਰਿਤਸਰ ਦਾ ਕੂੜਾ ਇੱਥੇ ਆਉਂਦਾ ਹੈ।
ਜੀ।
ਔਰ ਪਿਛਲੇ 50-60 ਸਾਲ ਤੋਂ ਕੂੜਾ ਇੱਥੇ ਇਕੱਠਾ ਹੋ ਰਿਹਾ ਹੈ, ਲੇਕਿਨ ਬਾਹਰ ਨਹੀਂ ਕਦੇ ਗਿਆ।
ਜੀ। ਜੀ।
ਸੋ ਜਦੋਂ ਸਾਡੀ ਸਰਕਾਰ ਆਈ, ਅਸੀਂ ਵੀ ਚਲੋ ਜਿਵੇਂ ਪਹਿਲਾਂ ਅਕਾਲੀ ਦਲ ਔਰ ਕਾਂਗਰਸ ਵਾਅਦੇ ਕਰਦੇ ਸੀਗੇ ਤੇ ਅਸੀਂ ਵੀ ਕਮਿਟ ਕੀਤਾ ਸੀ, ਕਿਉਂਕਿ ਇਹ ਕੋਈ ਵੋਟਾਂ ਵਾਸਤੇ ਨਹੀਂ ਸੀਗਾ, ਕਿ ਵੈਸੇ ਵੀ ਇਹ ਕੂੜਾ ਨਹੀਂ ਹੋਣਾ ਚਾਹੀਦਾ।
ਜੀ।
ਇਹ ਸਾਫ਼ ਹੋਣਾ ਚਾਹੀਦਾ। ਸੋ ਉਹਦੇ 'ਚ ਯਤਨ ਕਰਦੇ ਰਹੇ ਹਾਂ। ਹੁਣ 3 ਸਾਲ ਸਾਡੀ ਸਰਕਾਰ ਨੂੰ ਬਣਿਆ ਹੋ ਗਏ ਆ ਔਰ ਕਾਫੀ ਮਿਹਨਤ ਕਰ ਰਹੇ ਸੀ। ਸਾਡੀ ਇੱਕ ਸਮੱਸਿਆ ਸੀਗੀ ਅਵਰਡਾ ਕੰਪਨੀ, ਕਿਉਂਕਿ ਉਹਨਾਂ ਨਾਲ ਕੰਟਰੈਕਟ ਹੋਇਆ ਹੋਇਆ ਸੀਗਾ।
ਜੀ।
ਜਦ ਤੱਕ ਉਹ ਬਾਹਰ ਨਹੀਂ ਜਾਂਦੇ, ਅਸੀਂ ਉਦ ਤੱਕ ਇਹ ਕੰਮ ਆਪਣੇ ਤੌਰ ਤੇ ਨਹੀਂ ਸੀ ਕਰਾ ਸਕਦੇ।
ਜੀ।
ਸੋ ਉਹਨਾਂ ਨੇ ਸਾਨੂੰ ਲਿਖ ਕੇ ਦੇ ਦਿੱਤਾ ਕਿ ਅਸੀਂ ਹੁਣ ਤੁਹਾਡਾ ਇਹ ਕੰਮ ਨਹੀਂ ਕਰਾਂਗੇ, ਸਫਾਈ ਦਾ ਔਰ ਕੂੜੇ ਦਾ।
ਬਿਲਕੁਲ।
ਸੋ ਅਸੀਂ ਫਿਰ ਇਹ ਠੇਕਾ ਲਾ ਸਕੇ ਹਾਂ ਇਹਦਾ, ਔਰ ਇਹਦਾ ਜਿਹੜਾ ਠੇਕਾ ਉਹ 46 ਕਰੋੜ ਤੇ ਕੋਈ 34 ਲੱਖ ਦਾ ਲੱਗਾ ਸੀਗਾ, ਤੇ ਜੋ ਗਵਰਨਮੈਂਟ ਵੱਲੋਂ ਅਲਾਟ ਹੋਇਆ ਸੀ, ਲੇਕਿਨ 21% ਘੱਟ ਤੇ 36 ਲੱਖ, 36 ਕਰੋੜ ਤੇ ਕੋਈ 54 ਕੁ ਲੱਖ ਦਾ ਇਹ ਟੈਂਡਰ ਹੋ ਗਿਆ।
ਅੱਛਾ, ਇਹ ਹੁਣ ਖਤਮ ਹੋ ਜਾਏਗਾ, ਕੀ ਹੋਏਗਾ ਕਿ ਇਹਦਾ ਹੱਲ ਕੀ ਨਿਕਲੇਗਾ? ਮਤਲਬ ਇੱਥੋਂ ਦੀ ਡਿਸਪੋਜ਼ ਆਫ ਕੀਤਾ ਜਾਏਗਾ ਕਿ ਇੱਥੋਂ ਚੁੱਕ ਕੇ ਕਿਤੇ ਹੋਰ ਲੈ ਕੇ ਜਾਇਆ ਜਾਏਗਾ?
ਨਹੀਂ, ਇਹਨੂੰ ਡਿਸਪੋਜ਼ ਕੀਤਾ ਜਾਏਗਾ।
ਜੀ
ਇਹਦੇ 'ਚ ਪਲਾਸਟਿਕ ਅੱਡ ਕੀਤੀ ਜਾਏਗੀ, ਰੂੜੀ ਅੱਡ ਹੋ ਜਾਂਦੀ ਹੈ, ਮਿੱਟੀ ਅੱਡ ਹੋ ਜਾਂਦੀ ਹੈ।
ਜੀ
ਸੋ ਪਲਾਸਟਿਕ ਜਿਹੜੀ ਹੈ, ਜਿਹਨੇ ਠੇਕਾ ਲਿਆ ਉਹ ਉਹਨੂੰ ਆਪੇ ਡਿਸਪੋਜ਼ ਕਰੇਗਾ, ਚੁੱਕ ਕੇ ਖੜੇਗਾ। ਉਹਦੀ ਸਮੱਸਿਆ ਹੁੰਦੀ ਕਿ ਉਹ ਵਰਤੋਂ 'ਤੇ ਆ ਜਾਂਦੀ ਹੈ, ਜਿਹੜੇ ਸੀਮੈਂਟ ਪਲਾਂਟ ਹੈ ਉਹਨਾਂ ਨੇ ਇਸਤੇਮਾਲ ਕਰਨੀ ਹੁੰਦੀ ਹੈ ਤੇ ਵਰਤੋਂ 'ਚ ਜਾਂਦੀ ਆ, ਲੇਕਿਨ ਉਹ ਟਰਾਂਸਪੋਰਟੇਸ਼ਨ ਬਹੁਤ ਮਹਿੰਗੀ ਪੈਂਦੀ ਉਹਦੀ।
ਜੀ।
ਸੋ ਉਹ ਆਪੇ ਕਰਨਗੇ ਜਿਹਨਾਂ ਠੇਕਾ ਲਿਆ ਹੁਣ।
ਨਹੀਂ, ਅਸੀਂ ਢੇਰ ਤੇ ਬਹੁਤ ਵੱਡੇ ਵੱਡੇ ਦੇਖ ਰਹੇ ਹਾਂ। ਤੁਸੀਂ ਦੇਖੋ ਕਿ ਕਾਫੀ ਉਚਾਈ ਤੱਕ ਪਹੁੰਚ ਚੁੱਕਾ ਹੈ ਸਾਰਾ ਕੰਮ, ਔਰ ਇਸ ਨੂੰ ਖਤਮ ਕਰਨਾ ਕਾਫੀ ਮੁਸ਼ਕਲ ਲੱਗਦਾ ਕਿਉਂਕਿ ਦੇਰ ਬਹੁਤ ਹੋ ਚੁੱਕੀ ਹੈ।
ਨਹੀਂ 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 ਨਹੀਂ, ਇਹ ਖਤਮ ਹੋਏਗਾ ਜੀ। ਇਹ 11 ਲੱਖ ਟਨ ਦਾ ਲੱਗਾ, ਇੰਨਾ ਕੀ ਇੱਥੇ ਕੂੜਾ ਹੈਗਾ, ਇਹ ਚੁੱਕਿਆ ਜਾਏਗਾ ਸਾਰਾ, ਰੜਾ ਮੈਦਾਨ ਹੋ ਜਾਏਗਾ ਔਰ ਰੜੇ ਮੈਦਾਨ ਜੋ ਅਸੀਂ ਮਰਜ਼ੀ ਕਰ ਸਕਾਂਗੇ
ਅੱਛਾ ਜੀ, ਓਕੇ। ਨਹੀਂ, 11 ਲੱਖ ਟਨ ਨੂੰ ਜਿਹੜਾ ਹੈਗਾ, ਕਈ ਵਾਰ ਇਸ ਤਰ੍ਹਾਂ ਦੇ ਪ੍ਰਪੋਜ਼ਲ ਆਉਂਦੇ ਰਹੇ ਕਿ ਖਾਦ ਬਣਾਈ ਜਾਏਗੀ, ਕੁਝ ਕੀਤਾ ਜਾਏਗਾ।
ਜੀ।
ਕਿਆ ਹੁਣ ਵੀ ਇੱਦਾਂ ਦਾ ਕੋਈ ਪ੍ਰਪੋਜ਼ਲ ਹੈ ਖਾਦ ਖੂਦ ਵਗੈਰਾ ਬਣਾਉਣ ਦਾ?
ਉਹ ਇਹਦੇ 'ਚ ਨਾ ਤਿੰਨ ਕੰਪੋਨੈਂਟ ਨਿਕਲ ਆਉਣਗੇ ਨਾ। ਇੱਕ ਤਾਂ ਨਿਕਲਦਾ ਪਲਾਸਟਿਕ ਦਾ, ਉਹ ਤੇ ਚੁੱਕ ਕੇ ਸੀਮੈਂਟ ਪਲਾਂਟ ਜਾਂ ਕੋਈ ਹੋਰ ਲੈ ਜਾਂਦੇ ਨੇ, ਤੇ ਦੂਜਾ ਨਿਕਲਦਾ ਜੇ ਕੋਈ ਖਾਦ ਦਾ, ਤੇ ਉਹ ਫਿਰ ਜ਼ਿਮੀਂਦਾਰ ਲੈ ਜਾਂਦੇ ਨੇ।
ਜੀ ਜੀ। ਹੂੰ
ਜਿਹੜੀ ਮਿੱਟੀ ਨਿਕਲਣੀ ਨਾ ਇਹ 'ਚੋਂ, ਉਹ ਸੈਂਟਰ ਗਵਰਨਮੈਂਟ ਨੇ ਇੱਕ ਲਾਅ ਪਾਸ ਕੀਤਾ ਕਿ ਜਿਹੜੀ ਮਿੱਟੀ ਹੈ 100 ਕਿਲੋਮੀਟਰ ਦੇ ਅੰਦਰੋਂ ਅੰਦਰੋਂ ਜਿਹੜੀ ਸੜਕਾਂ ਬਣ ਰਹੀਆਂ ਨੇ, ਉਹ ਮਿੱਟੀ ਚੁੱਕਣਗੀਆਂ।
ਹੂੰ ਹੂੰ ਹੂੰ। ਅੱਛਾ ਜੀ।
ਸੋ ਇਹ ਅੰਡਰਸਟੈਂਡਿੰਗ ਹੈਗੀ ਆ, ਕਾਰਪੋਰੇਸ਼ਨ ਦਾ ਟਾਈਪ ਵੀ ਹੋ ਗਿਆ, ਜਿਹੜੇ ਸੜਕਾਂ ਆਲੇ ਦੁਆਲੇ ਬਣ ਰਹੀਆਂ ਨੇ, ਕਾਰਪੋਰੇਸ਼ਨ ਟਾਈਪ ਉਹਨਾਂ ਨਾਲ ਹੈਗਾ।
ਹੂੰ ਹੂੰ।
ਇਹ ਮਿੱਟੀ ਮਿੰਟੋ ਮਿੰਟੀ ਉੱਡ ਜਾਣੀ ਆ, ਕਿਉਂਕਿ ਉਹ ਮਿੱਟੀ ਖਰੀਦ ਰਹੇ ਨੇ ਬਾਹਰੋਂ, ਮਹਿੰਗੀ ਮਿੱਟੀ ਖਰੀਦ ਰਹੇ ਨੇ ਔਰ ਸਾਡੇ ਖੇਤ ਖਰਾਬ ਹੋ ਰਹੇ ਨੇ।
ਜੀ। ਅੱਛਾ ਜੀ।
ਸੋ ਤੁਸੀਂ ਘੱਟੋ ਘੱਟ ਜਿੰਨਾ ਇਹ 'ਚੋਂ ਕੂੜਾ ਨਿਕਲੇਗਾ, ਜਿੰਨੀ ਮਿੱਟੀ ਇਹ 'ਚੋਂ ਨਿਕਲੇਗੀ, ਓਨੇ ਤੇ ਖੇਤ ਬਚਣਗੇ ਨਾ ਸਾਡੇ।
ਅੱਛਾ, ਇਹਦੇ 'ਚ ਸੜਕਾਂ 'ਚ ਮਿੱਟੀ ਯੂਜ਼ ਹੋਏਗੀ?
ਜੀ, ਉਹ ਅਲਾਊਡ ਆ, ਉਹਨਾਂ ਨੇ ਸਰਟਨ ਪਰਸੈਂਟੇਜ ਨਾਲ ਅਲਾਊ ਕੀਤੀ ਹੈ ਜੀ।
ਅੱਛਾ ਜੀ। ਅੱਛਾ ਡਾਕਟਰ ਸਾਹਿਬ, ਇਹਨੂੰ ਸਮਾਂ ਕਿੰਨਾ ਲੱਗੇਗਾ? ਕਿਉਂਕਿ 11 ਲੱਖ ਟਨ it's ਬਹੁਤ huge amount, very high. ਇਹਨੂੰ ਕਿਵੇਂ ਕਰੋਗੇ?
ਸਵਾ ਸਾਲ ਦਾ ਟਾਈਮ ਦਿੱਤਾ ਉਹਨਾਂ ਨੂੰ, 15 ਮਹੀਨੇ ਦਾ ਟਾਈਮ ਦਿੱਤਾ।
ਹੂੰ।
ਜਿਹੜੀ ਕੰਪਨੀ ਇਹਨਾਂ ਨੇ ਅਸਲ ਦੋ ਜਗ੍ਹਾ ਪਹਿਲਾਂ ਵੀ ਕੰਮ ਕੀਤਾ, ਮੋਹਾਲੀ ਕੰਮ ਕੀਤਾ, ਬਠਿੰਡੇ ਕੰਮ ਕੀਤਾ, ਤੇ ਉੱਥੇ ਨਾ ਕਾਮਯਾਬੀ ਨਾਲ ਕੰਮ ਕੀਤਾ।
ਜੀ
ਇੱਕ ਇਹ ਮੈਨੂੰ ਪਤਾ ਲੱਗਾ ਕਿ ਜਿਹੜੀ ਮਸ਼ੀਨਰੀ ਯੂਜ਼ ਹੁੰਦੀ ਨਾ, ਉਹਨਾਂ ਕੋਲ ਆਪਣੀ ਹੈਗੀ ਔਰ ਆਪਣੀ ਬਣਾਉਂਦੇ ਵੀ ਨਹੀਂ, ਉਹ ਫੈਬਰੀਕੇਟ ਵੀ ਕਰਦੇ ਆ।
ਜੀ
ਸੋ ਇਹੋ ਜਿਹੇ ਬੰਦਿਆਂ ਵਾਸਤੇ ਕੰਮ ਸੌਖਾ ਹੋ ਜਾਂਦਾ।
ਜੀ।
ਔਰ ਹਾਲਾਂਕਿ ਇਹਨਾਂ ਨੂੰ ਅਸੀਂ ਉਹ ਜਿਹੜਾ ਫਾਈਨਲ ਲੈਟਰ, ਅਲੋਟਮੈਂਟ ਲੈਟਰ ਦੇਣਾ, ਉਹ ਜੋ ਚੰਡੀਗੜ੍ਹੋਂ ਪਾਸ ਹੋ ਕੇ ਆਏਗਾ ਤਾਂ ਹੀ ਦਾਂਗੇ, ਪਰ ਸਾਨੂੰ ਉਮੀਦ ਹੈ ਕਿ ਵਿਦਇਨ 2-3 ਵੀਕਸ ਇੱਥੇ ਮਸ਼ੀਨਰੀ ਆਉਣੀ ਸ਼ੁਰੂ ਹੋ ਜਾਏਗੀ।
ਅੱਛਾ, ਅਵਾਡਾ ਕੰਪਨੀ ਵਕਨਾ ਨਾ ਹੋਵੇ ਕਿ ਉਹ ਵੀ ਜਿਸ ਤਰ੍ਹਾਂ ਧੋਖਾ ਦੇ ਗਏ ਸੀ, ਇਹ ਵੀ ਡੰਪ ਵਾਲੇ ਵੀ ਨਾਲ ਨਾ ਧੋਖਾ ਦੇ ਦੇਣ, ਕਿਉਂਕਿ ਉਹਦੇ ਵਿੱਚ ਵੀ ਕਾਫੀ ਜ਼ਿਆਦਾ ਹਰਡਲਸ ਆਈਆਂ।
ਉਹ ਦੇਖੋ, ਇਸ ਤਰ੍ਹਾਂ ਹੁਣ ਨਾ ਪੋਲੀਟੀਕਲੀ ਅਸੀਂ ਜ਼ਿਆਦਾ ਐਕਟਿਵ ਹੋਏ ਹੋਏ ਹਾਂ। ਉਦੋਂ ਪੋਲੀਟੀਕਲੀ ਐਕਟਿਵ ਨਹੀਂ ਸੀ ਕਾਂਗਰਸ, ਨਾ ਅਕਾਲੀ ਸੀਰੀਅਸ ਸੀ, ਨਾ ਕਾਂਗਰਸੀ ਸੀਰੀਅਸ ਸੀ।
ਜੀ।
ਅਸੀਂ ਹੁਣ ਪਿੱਛੇ ਪੈ ਰਹਿੰਦੇ ਹਾਂ। ਅਸੀਂ ਡੇ ਟੂ ਡੇ ਚੈੱਕ ਕਰਦੇ ਹਾਂ ਵੀ ਕੀ ਚੱਲ ਰਿਹਾ, ਕਿੰਨਾ ਚੱਲ ਰਿਹਾ, ਕਿੰਨੀ ਮਸ਼ੀਨਾਂ, ਕਿੰਨਾ ਕੂੜਾ ਚੁੱਕਿਆ ਗਿਆ, ਤੇ ਸਾਡੇ ਵਲੰਟੀਅਰਸ ਜਿਹੜੇ ਨੇ ਇਹ ਵੀ ਡੇ ਟੂ ਡੇ ਫੀਡਬੈਕ ਦਿੰਦੇ ਨੇ, ਤੇ ਅਸੀਂ ਵੀ ਆਪਣੇ ਤੌਰ ਤੇ ਵੀ ਜਿਹੜੀ ਸਾਡੀ ਸੈਂਟਰਲ ਟੀਮ, ਉਹ ਵੀ, ਜੋ ਸਾਡੇ ਮਿਨਿਸਟਰੀ ਹੈ ਸਾਰੀ, ਉਹ ਵੀ, ਸਾਰੇ ਅਸੀਂ ਕੀਨਲੀ ਲੱਗੇ ਹਾਂ ਇਹਨਾਂ ਪਿੱਛੇ।
ਹੂੰ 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 ਹੂੰ।
ਸਿਰਫ ਅੰਮ੍ਰਿਤਸਰ ਵਾਸਤੇ ਨਹੀਂ, ਅਸੀਂ ਪੂਰੇ ਪੰਜਾਬ ਵਾਸਤੇ ਕਰਾਂਗੇ ਸਾਰਾ ਕੰਮ ਹੈ। ਲੇਕਿਨ ਅੰਮ੍ਰਿਤਸਰ ਕਿਉਂਕਿ ਬਹੁਤ ਵੱਡੀ ਇੱਕ ਇਤਿਹਾਸਿਕ ਸ਼ਹਿਰ ਹੈ ਸਾਡਾ ਔਰ ਟੂਰਿਸਟ ਸਪੌਟ ਹੈ, ਜਿੱਥੇ ਬਹੁਤ ਸਾਰੇ ਆਉਂਦੇ ਨੇ, ਟੂਰਿਸਟ ਆਉਂਦੇ ਨੇ।
ਜੀ।
ਸੋ ਇਸ ਕਰਕੇ ਅੰਮ੍ਰਿਤਸਰ ਦਾ ਖਾਸ ਧਿਆਨ ਰੱਖਣਾ ਸਾਡਾ।
ਐਮਪੀ ਔਜਲਾ ਕਹਿੰਦੇ ਇਹ ਹੱਲ ਨਹੀਂ ਆ, ਇਹ ਹੱਲ ਨਹੀਂ ਗਾ, ਕਹਿੰਦੇ ਇਹਦੇ ਵਿੱਚ ਤੇ ਹੈਗਾ ਕਿ ਸਿਰਫ ਇੱਕ ਆਈ ਵਾਸ਼ ਹੈ ਜਿਹੜਾ ਸਰਕਾਰ ਕਰ ਰਹੀ ਹੈ।
ਦੇਖੋ, ਇਸ ਤਰ੍ਹਾਂ ਜੇ ਐਮਪੀ ਸਾਹਿਬ ਬਹੁਤ ਮੈਂ ਰਿਗਾਰਡ ਕਰਦਾ ਉਹਨਾਂ ਦੇ, ਪਰ ਉਹ ਕਾਂਗਰਸ ਨੇ, ਅਕਾਲੀਆਂ ਨੇ ਕਾਫੀ ਰਾਜ ਕੀਤਾ ਹੈ, ਮਤਲਬ 60-70 ਸਾਲ ਰਾਜ ਕੀਤਾ।
ਜੀ। ਹੂੰ
ਉਹ ਕੁਝ ਵੀ ਕਰ ਸਕਦੇ ਸੀਗੇ, ਉਹ ਸ਼ਹਿਰ ਸਾਫ਼ ਕਰ ਸਕਦੇ ਸੀਗੇ, ਕੂੜਾ ਚੁਕਾ ਸਕਦੇ ਸੀਗੇ। ਜੇ ਹੁਣ ਚੁੱਕਣ ਲੱਗੇ ਆ ਤੇ ਹੁਣ ਉਹਨਾਂ ਨੂੰ ਇਤਰਾਜ਼ ਹੋ ਗਿਆ।
ਜੀ।
ਸਿਰਫ ਇਹ ਕੂੜਾ ਚੁੱਕਣਾ ਨਹੀਂ ਹੈ, ਅਸੀਂ ਜਿਹੜਾ ਸ਼ਹਿਰ ਦਾ ਕੂੜਾ ਵੀ ਚੁੱਕਣਾ, ਉਹ ਵੀ ਸਾਡੇ ਟੈਂਡਰ ਜੁਲਾਈ 'ਚ ਖੁੱਲ ਰਹੇ ਨੇ। ਆ ਜੁਲਾਈ ਚੱਲ ਰਿਹਾ ਨਾ, ਇੱਕ ਮੈਂ ਕਿਹਾ 17 ਨੂੰ ਖੁੱਲ ਰਿਹਾ, ਇੱਕ ਸ਼ਾਇਦ 24 ਨੂੰ ਖੁੱਲ ਰਿਹਾ।
ਜੀ।
ਤੇ ਜਦੋਂ ਉਹ ਟੈਂਡਰ ਖੁੱਲ ਜਾਣਗੇ, 21 ਵਾਰਡਾਂ ਦਾ ਇੱਕ ਬੰਨੇ ਲੱਗਾ ਤੇ 44 ਵਾਰਡਾਂ ਦਾ ਇੱਕ ਬੰਨੇ ਲੱਗਾ। ਅਸੀਂ ਦੋ ਕੰਪਨੀਆਂ ਨੂੰ ਦੇ ਰਹੇ ਹਾਂ, ਦੋਵੇਂ ਟੈਂਡਰ ਹਫ਼ਤੇ ਦੇ ਬਾਅਦ ਖੁੱਲ ਰਹੇ ਨੇ। ਅਸੀਂ ਚਾਹੁੰਦੇ ਸੀ ਕਿ ਸੇਮ ਕੰਪਨੀ ਨਾ ਲਵੇ, ਦੋ ਕੰਪਨੀਆਂ ਅੱਡ ਅੱਡ ਲੈਣ ਉਹਨੂੰ। ਸੋ ਉਹ ਵੀ ਅਸੀਂ
ਤੇ ਕੀ ਸਮਝਦੇ ਹੋ ਕਿ ਮੈਨੇਜਮੈਂਟ ਪੂਰੀ ਹੋਏਗੀ ਜੀ ਇਸ ਵਾਰ?
ਦੇਖੋ ਉਮੀਦ ਕਰਦੇ ਹਾਂ ਜੀ। ਅਲਟੀਮੇਟਲੀ ਸਾਡੇ ਕਰੈਕਟਰ ਤੇ ਡਿਪੈਂਡ ਕਰਦਾ ਹੈ। ਜੇ ਅਸੀਂ ਵੀ ਸਾਰੇ ਸੈਗਰੀਗੇਟ ਕਰਾਂਗੇ, ਅਸੀਂ ਵੀ ਚੰਗਾ ਕੰਮ ਕਰਾਂਗੇ, ਅਸੀਂ ਵੀ ਫੋਲੋ ਅਪ ਕਰਾਂਗੇ, ਅਸੀਂ ਵੀ ਉਹ ਸਾਰਾ ਜੋ ਸਾਡੇ ਜ਼ਿੰਮੇਵਾਰ ਸ਼ਹਿਰੀ ਹੋਣ ਦੇ ਨਾਤੇ। ਹੁਣ ਦੇਖੋ ਨਾ, ਇੱਕ ਸੀਵਰ ਹੈ, ਇੱਕ ਜੋ ਉੱਚਾ ਪੁਲ ਬਣ ਰਿਹਾ ਨਾ, ਸੁਲਤਾਨ ਦੇ ਪੁਲ ਬਣ ਰਿਹਾ ਜਿਹੜਾ, ਉਹ ਵੀ ਸਾਡਾ 11 ਕਰੋੜ ਦੀ ਬਚਤ ਨਾਲ ਅਸੀਂ ਬਣਾ ਰਹੇ ਹਾਂ ਉਹਨੂੰ।
ਜੀ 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 ਜੀ
ਤੇ ਉੱਥੇ ਇੱਕ ਸੀਵਰ ਹੈ, ਕੋਈ ਸਾਫ਼ ਕਰਾਇਆ, ਕੋਈ 2 ਹਫ਼ਤੇ ਪਹਿਲਾਂ ਸਾਫ਼ ਕਰਾਇਆ, ਕੱਲ ਫਿਰ ਬਲੌਕ ਸੀਗਾ, ਖੋਲ੍ਹਿਆ ਤੇ ਬੋਤਲਾਂ ਹੀ ਬੋਤਲਾਂ ਭਰੀਆਂ ਪਈਆਂ। ਹੁਣ ਇਹ ਬੋਤਲਾਂ ਕਿੰਨੇ ਪਾਈਆਂ, ਕਿੰਨੇ ਨਹੀਂ ਪਾਈਆਂ, ਮਤਲਬ ਹੋ ਸਕਦਾ ਕਿਸੇ ਜਾਣ ਕੇ ਕੋਈ ਪਾ ਰਿਹਾ ਹੋਵੇ, ਹੋ ਸਕਦਾ ਕੋਈ ਕੇਅਰਲੈਸਲੀ ਪਾ ਰਿਹਾ ਹੋਵੇ, ਪਰ ਸਾਨੂੰ ਵੀ ਥੋੜ੍ਹੀ ਜ਼ਿੰਮੇਵਾਰੀ ਲੈਣੀ ਪਏਗੀ ਕਿ ਅਸੀਂ ਸਫਾਈ ਆਪਣੇ ਆਲੇ ਦੁਆਲੇ ਰੱਖ ਸਕੀਏ।
ਜੀ। ਤਾਂ ਇਹ ਹੁਣ ਜਿਹੜਾ ਹੈਗਾ ਕਿ ਫਲੈਟ ਹੁੰਦਾ ਨਜ਼ਰ ਆਏਗਾ।
ਇਹ ਫਲੈਟ ਹੋਏਗਾ ਜੀ, ਇਹ ਫਲੈਟ ਹੋਏਗਾ। ਉਹ ਦੇਖੋ ਤੁਸੀਂ ਇੱਥੇ ਨਹੀਂ ਰਹਿੰਦੇ।
ਪਰ ਡਾਕਟਰ ਸਾਹਿਬ, ਸਵਾਲ ਹੈ ਕਿ ਤੁਸੀਂ ਇੰਨੀ ਗੱਲ ਕੀਤੀ, ਇੰਨੀ ਡੀਪਲੀ ਸਮਝਾਇਆ, ਪਰ ਇਹਨੂੰ ਜੇ ਅਗਰ ਕੋਈ ਵੇਖਣ ਵਾਲਾ ਹੀ ਨਹੀਂ ਹੋਏਗਾ, ਕਿਉਂਕਿ ਲੀਡਰ ਦਾ ਕੰਮ ਹੁੰਦਾ ਉਦਘਾਟਨ ਕਰਕੇ ਚੱਲ ਜਾਂਦਾ, ਉਸ ਤੋਂ ਬਾਅਦ ਅਗਰ ਇਹਨੂੰ ਕੇਅਰ ਟੇਕਿੰਗ ਕਰਨ ਵਾਲਾ ਨਹੀਂ ਹੋਏਗਾ ਤਾਂ ਫਿਰ ਵੀ ਇਹ ਪ੍ਰੋਜੈਕਟ ਜਿਹੜਾ ਖਤਮ ਹੋ ਜਾਊਗਾ।
ਆਹ ਦੇਖੋ ਲੀਡਰ ਲਾ ਕੇ ਖੜੇ ਸਾਰੇ, ਆਹ ਸਾਡੇ ਲੀਡਰ ਨੇ ਜੀ, ਇਲਾਕੇ ਦੇ ਲੀਡਰ ਨੇ, ਇਹ ਸਭ ਇੱਥੇ ਲਾਗੇ ਲਾਗੇ ਰਹਿੰਦੇ ਆ ਜੀ।
ਅੱਛਾ, ਲੀਡਰ ਨੇ ਸਾਰੇ ਜੀ। ਅੱਛਾ ਅੱਛਾ ਜੀ।
ਅਜੇ 3-4 ਬੋਰਡਾਂ ਲਾਗੇ ਲਾਗੇ ਲੱਗਦੀਆਂ ਔਰ ਇਹ ਸਭ ਦੂਰ ਤੱਕ ਪੈਂਦਾ ਇਹਦਾ।
ਹੂੰ
ਹੁਣ 38 ਨੰਬਰ ਨਹਿਰੋਂ ਪਾਰ ਹੈ, ਲੇਕਿਨ ਜਦੋਂ ਹਵਾ ਉੱਧਰ ਦੀ ਹੁੰਦੀ ਤਾਂ ਉਹਨਾਂ ਨੂੰ ਸਾਰੀ ਗੈਸ ਮਿਲਦੀ, ਉੱਥੇ ਸਾਰੀ ਗੈਸ ਜਾਂਦੀ।
ਹੂੰ
ਇੱਥੇ ਰਾਤ ਨੂੰ ਸ਼ਾਮਾਂ ਨੂੰ ਬਹਿਣਾ ਔਖਾ ਹੁੰਦਾ, ਬਰਸਾਤਾਂ ਸਰਦੀਆਂ 'ਚ ਇਹ ਜਿਹੜੀ ਗੈਸ, ਜਿਹੜੀ ਗੰਦੀਆਂ ਅਬਨੋਕਸ਼ੀਅਸ ਗੈਸਸ ਨੇ ਜਿਹੜੀਆਂ, ਉਹ ਇਸ ਲੈਵਲ 'ਤੇ ਬਹਿ ਜਾਂਦੀਆਂ।
ਪਰ ਡਾਕਟਰ ਸਾਹਿਬ, ਮੇਰਾ ਸਵਾ ਸਾਲ ਦਾ ਤੁਸੀਂ ਪੀਰੀਅਡ ਕਹਿ ਰਹੇ ਹੋ, I think ਹੋ ਜਾਊਗਾ ਸਵਾ ਸਾਲ ਦੇ ਵਿੱਚ।
ਤੁਸੀਂ ਭਰੋਸਾ ਕਰੋ ਸਾਡੇ 'ਤੇ ਇਹਨਾਂ।
ਨਹੀਂ, ਭਰੋਸਾ ਤੇ ਵਿਚਾਰੇ ਆ ਲੋਕ ਜਿਹੜੇ ਨੇ ਪਿਛਲੇ ਕਈ ਦਹਾਕਿਆਂ ਤੋਂ ਸਰਕਾਰ ਦੇ ਉੱਤੇ ਭਰੋਸਾ ਹੀ ਕਰਦੇ ਪਏ ਆ, ਔਰ ਜਦੋਂ ਇੱਦਾਂ ਦੀ ਗੱਲ ਸਾਹਮਣੇ ਆਉਂਦੀ ਹੈ ਕਿ ਜੀ ਇਹ ਚੀਜ਼ ਨਹੀਂ ਹੋ ਪਾਏਗੀ, ਤਾਂ ਇਹ ਇਸ ਨੂੰ ਥੋੜਾ ਮਜ਼ਾਕ ਜਿਹਾ ਲੱਗਦਾ, ਇਸ ਕਰਕੇ ਪੁੱਛ ਰਹੇ ਤੁਹਾਨੂੰ।
ਨਹੀਂ, ਹੋ ਜਾਏਗੀ, ਹੋਏਗੀ, ਬਿਲਕੁਲ ਹੋਏਗੀ ਜੀ। ਅਸੀਂ ਕਹਿੰਦੇ ਹੋਏਗੀ, ਹੋਏਗੀ। ਸਾਡਾ ਲਫ਼ਜ਼ ਹੈ ਕੋਈ, ਸਾਡੀ ਪਾਰਟੀ ਦਾ ਲਫ਼ਜ਼ ਹੈ, ਸਟੈਂਡ ਹੈ ਕੋਈ।
ਹੂੰ
ਔਰ ਸਿਰਫ ਇਹ ਨਹੀਂ ਹੋਏਗੀ, ਸ਼ਹਿਰ ਤੁਹਾਨੂੰ ਸਾਫ਼ ਨਜ਼ਰ ਆਏਗਾ। ਬਾਏ ਦਾ ਈਅਰ ਐਂਡ ਤੁਹਾਨੂੰ ਦਿਖੇਗਾ ਵੀ ਇੱਕਦਮ ਸਾਰਾ ਸਿਸਟਮ ਇਨ ਪਲੇਸ ਹੋਣਗੇ, ਕਿਉਂਕਿ ਮੈਂ ਐਕਸਪੈਕਟ ਕਰਦਾ ਕਿ ਉਹ ਵੀ ਨੈਕਸਟ ਮੰਥ ਤੱਕ ਟੈਂਡਰ ਜਿਹੜੇ ਨੇ, ਉਹਦਾ ਟੈਕਨੀਕਲ ਬਿਡਸ ਜਿਹੜੀਆਂ ਨੇ ਜਾਂ ਫਾਈਨੈਂਸ਼ੀਅਲ ਬਿਡਸ ਨੇ, ਟੈਕਨੀਕਲ ਤੇ ਹੁਣ ਖੁੱਲ ਜਾਣੀਆਂ ਨੇ, ਹਫਤੇ ਤੱਕ ਖੁੱਲ ਜਾਣੀ ਹੈ।
ਅੱਛਾ ਜੀ। ਹੂੰ ਜੀ।
17 ਨੂੰ ਖੁੱਲ੍ਹਣੀ ਹੈ, ਫਿਰ ਉਹਦੇ ਬਾਅਦ 24 ਨੂੰ ਖੁੱਲ੍ਹਣੀ ਹੈ ਤੇ ਉਹਦੇ ਬਾਅਦ ਨਾਲ ਹੀ ਅਲਾਟ ਹੋਣਗੀਆਂ ਉਹ।
ਹੂੰ ਤੇ ਕੰਮ ਸ਼ੁਰੂ ਹੋ ਜਾਏਗਾ ਇੱਥੇ।
ਇਹ ਅਲੱਗ ਹੋਏਗਾ, ਉਹ ਅਲੱਗ ਹੋਏਗਾ।
ਅੱਛਾ ਜੀ।
ਮੈਂ ਔਜਲਾ ਸਾਹਿਬ ਦਾ ਵੀ ਜਵਾਬ ਦੇ ਰਿਹਾ, ਦੋ ਹੀ ਗੱਲਾਂ ਕਰਨੀਆਂ ਮੈਂ ਤੁਹਾਡੇ ਨਾਲ।
ਦੋ ਦੋ ਦੋ
ਇਹ ਅਲੱਗ ਹੈ, ਉਹ ਕੰਮ ਅਲੱਗ ਹੈ। ਇਹਨਾਂ ਨੂੰ ਸੈਪਰੇਟ ਕਰਤਾ, ਲੇਕਿਨ ਜਿਹੜਾ ਕੂੜਾ ਸੁੱਟਾਂਗੇ ਉਹ ਵੀ ਸੈਗਰੀਗੇਟਡ ਸੁੱਟੀਏ ਤਾਂ ਕਿ ਪਲਾਸਟਿਕ ਸ਼ੁਰੂ ਤੋਂ ਅੱਡ ਹੋ ਜਾਏ, ਪਲਾਸਟਿਕ ਕਿਤੇ ਇਕੱਠਾ ਨਾ ਹੋਵੇ।
ਜੀ।
ਸਮੱਸਿਆ ਪਲਾਸਟਿਕ ਦੀ ਹੈ, ਸਮੱਸਿਆ ਡੰਪ ਦੀ ਨਹੀਂ ਹੈ।
ਪੁੱਛ ਲੈਂਦੇ ਲੋਕਾਂ ਨਾਲ ਵੀ 2 ਮਿੰਟ ਗੱਲ ਕਰ ਲੈਂਦੇ ਹਾਂ। ਹਾਂਜੀ ਭਾਜੀ, ਲੱਗਦਾ ਉਮੀਦ ਹੈ ਕਿ
ਦੇਖੋ, ਉਮੀਦ ਦੇ ਸਿਰ ਤੇ ਦੁਨੀਆ ਜਿੰਦੀ ਆ, ਭਰੋਸਾ ਹੀ ਕਰਦੇ ਆਏ ਆ ਤੇ ਭਰੋਸਾ ਕਰਨਾ ਪਏਗਾ। ਸਾਡੇ ਟਾਈਮ ਦੇ ਉੱਤੇ ਆਣ ਕੇ ਇੱਕ ਮਜਬੂਰੀ ਹੋ ਚੁੱਕੀ ਹੈ ਕਿ ਅਸੀਂ ਭਰੋਸੇ ਤੋਂ ਸਿਵਾ ਕੁਝ ਕਰ ਵੀ ਨਹੀਂ ਸਕਦੇ ਪਹਿਲੇ। ਔਰ ਅਗਰ ਇਹ ਵਾਲਾ ਜਿਹੜਾ ਨਿੱਜਰ ਸਾਹਿਬ ਨੇ ਇੱਕ ਆਪਣੇ ਇਲਾਕੇ ਦੇ ਵਿੱਚ ਇਸ ਡੰਪ ਦੇ ਉੱਤੇ ਕੰਪਨੀ ਲਿਆਉਣ ਦੀ ਕੋਸ਼ਿਸ਼ ਕੀਤੀ ਹੈ, ਕੰਪਨੀ ਪਹਿਲੇ ਵੀ ਆਈ, ਉਹਨਾਂ ਦਾ ਨਿਗਰਾਨ ਕੋਈ ਨਹੀਂ। ਮੈਂ ਬੇਨਤੀ ਕਰਦਾ ਨਿੱਜਰ ਸਾਹਿਬ ਜੀ ਦੇ ਅੱਗੇ, ਇਹਨਾਂ ਦੇ ਉੱਤੇ ਕੋਈ ਨਾ ਕੋਈ ਨਿਗਰਾਨ ਹੋਣਾ ਚਾਹੀਦਾ ਕਿ ਕਮ ਸੇ ਕਮ ਇਸ ਡੰਪ ਇਲਾਕੇ ਦੇ ਵਿੱਚੋਂ ਕੁਝ ਬੰਦੇ ਚੁਣਿੰਦਾ ਚੁਣ ਕੇ ਇਸ ਕੰਪਨੀ ਦੀ ਜਿਹੜੀ ਹੈ ਕਾਰਗੁਜ਼ਾਰੀ ਉਹਦੇ ਤੇ।
ਚੈੱਕ ਕੀਤੀ ਜਾਏ। ਜੀ ਸਰ, ਕੀ ਕਹਿਣਾ ਕਾਰਗੁਜ਼ਾਰੀ? ਫਿਰ ਉਹੀ ਸਵਾਲ ਹੈ ਕਿ ਕੇਅਰ ਟੇਕਿੰਗ।
ਮੈਂ ਬਿਲਕੁਲ ਗੱਲ ਠੀਕ ਕਰਦਾ, ਚੰਗੇ ਤੋਂ ਚੰਗੇ ਪ੍ਰੋਜੈਕਟ ਇਸ ਲਈ ਫੇਲ ਹੋ ਜਾਂਦੇ ਨੇ ਕਿ ਜੇ ਅਸੀਂ ਫੋਲੋ ਥਰੂ ਨਾ ਕਰੀਏ।
ਜੀ।
ਪਰ ਕਿਉਂਕਿ ਸਾਡੀ ਇੰਨੀ ਵੱਡੀ ਸਮੱਸਿਆ ਬਣੀ ਹੋਈ ਹੈ, ਲੋਕਾਂ ਵਾਸਤੇ ਇੰਨੀ ਸਮੱਸਿਆ ਬਣੀ ਹੈ, ਮੇਰੇ ਵਾਸਤੇ ਇੰਨੀ ਸਮੱਸਿਆ ਹੈ, ਮੇਰਾ ਹਲਕਾ ਆਫਟਰ ਆਲ ਵੋਟਾਂ ਜਿਹੜੀਆਂ ਮੈਂ ਲੋਕਾਂ ਕੋਲ ਮੰਗਣ ਗਿਆ ਸੀ, ਲੋਕੀ ਮੈਨੂੰ ਘਰ ਵੋਟ ਨਹੀਂ ਸੀ ਪਾਉਣ ਆਏ।
ਜੀ।
ਮੈਂ ਲੋਕਾਂ ਨੂੰ ਕਿਹਾ ਸੀ ਮੈਨੂੰ ਵੋਟ ਪਾਓ, ਔਰ ਮੈਂ ਇਸ ਲਈ ਵੋਟ ਮੰਗੀ ਸੀ, ਮੈਨੂੰ ਲੱਗਦਾ ਸੀ ਮੈਂ ਚੰਗਾ ਕੰਮ ਕਰ ਸਕਾਂਗਾ।
ਜੀ।
ਜਿਹੜੇ ਅਸੀਂ ਬਹੁਤ ਸਾਰੇ ਕੰਮ ਕਰ ਰਹੇ ਹਾਂ, ਅਗਲੇ ਸਾਲ ਤਾਂ ਤੁਹਾਨੂੰ ਨਹਿਰੀ ਪਾਣੀ ਵੀ ਆ ਜਾਣਾ ਹੈ। ਆਹ ਤਿੰਨ ਪੁਲ ਬਣ ਰਹੇ ਆਪਣੇ, 150 ਕਰੋੜ ਦੇ ਲਾਗਤ ਨਾਲ ਤਿੰਨ ਪੁਲ ਬਣ ਰਹੇ ਆ।
ਠੀਕ ਹੈ ਜੀ।
ਦੇਖੋ, ਆਹ ਬੋੜੂ ਵਾਲਾ ਬਣ ਰਿਹਾ, ਬੋੜੂ ਤੇ ਜੀ ਜਿਹੜੀ ਲੈਗ ਉਤਰ ਜਾਣੀ ਹੈ, ਸੁਲਤਾਨਵਿੰਡ ਦਾ ਬਣ ਰਿਹਾ, ਨਿਊ ਅੰਮ੍ਰਿਤਸਰ ਸਾਹਮਣੇ ਬਣੇਗਾ, ਤੇ ਟ੍ਰੈਫਿਕ ਰੈਗੂਲੇਟ ਹੋਏਗੀ।
ਜੀ ਜੀ ਜੀ।
ਸੋ ਜਸਟ ਸੀ ਮਤਲਬ ਸਾਡੇ ਦਿਮਾਗ ਜੋ ਪਲਾਨਸ ਹੈਗੇ ਅਸੀਂ ਇੰਪਲੀਮੈਂਟ ਕਰਨੇ ਆ। ਬਿਲਕੁਲ ਸਰ ਦੀ ਗੱਲ ਠੀਕ ਹੈ ਕਿ ਜੇ ਅਸੀਂ ਨਿਗਰਾਨੀ ਨਹੀਂ ਕਰਾਂਗੇ ਤੇ ਫਿਰ ਪ੍ਰੋਜੈਕਟ ਫੇਲ ਹੋ ਜਾਏਗਾ। ਲੇਕਿਨ ਇੰਨੇ ਸਾਰੇ ਸਾਡੇ ਸਾਥੀ ਖੜ੍ਹੇ ਆ, ਮੇਰੀ ਸਭ ਨੂੰ ਗੁਜ਼ਾਰਿਸ਼ ਹੈ, ਆਪਣੇ ਕੋਰਲ ਸਾਹਿਬ ਖੜ੍ਹੇ ਨੇ, ਬੜੀ ਮਿਹਨਤ ਕੀਤੀ ਹੈ, ਇਹ ਬੜੇ ਚਿਰ ਦੇ ਇਸ ਖੜੇ ਪੈ ਰਹੇ ਨੇ ਤੇ ਧਰਨੇ ਦਿੱਤੇ, ਸੜਕਾਂ ਬੰਦ ਕੀਤੀਆਂ, ਕਿ ਕੁਛ ਹੋਇਆ।
ਬਿਲਕੁਲ,
ਪਰ ਹੁਣ ਜਦੋਂ ਅਸੀਂ ਫਾਈਨਲ ਇਹਨੂੰ ਕਾਮਯਾਬ ਇਸ ਗੱਲ 'ਤੇ ਹੋਏ ਹਾਂ ਤਾਂ ਸਾਨੂੰ ਕਿਸੇ ਨੇ ਧਰਨਾ ਨਹੀਂ ਦਿੱਤਾ, ਕੋਈ ਕਿਸੇ ਨੇ ਕੋਈ ਸੜਕ ਨਹੀਂ ਰੋਕੀ, ਪਰ ਸਾਡੇ ਦਿਲ 'ਚ ਸੀਗਾ ਕਰਨਾ, ਸੋ ਅਸੀਂ ਕਰ ਰਹੇ ਹਾਂ ਜੀ।
ਸ਼ੁਕਰੀਆ। ਤਾਂ ਇਹ ਸਨ ਇੰਦਰਬੀਰ ਨਿੱਜਰ, ਜਿਨ੍ਹਾਂ ਨਾਲ ਗੱਲਬਾਤ ਡਿਟੇਲ ਤੇ ਹੋਈ ਹੈ, ਕਿਉਂਕਿ ਅਗਰ ਪੂਰੇ ਸਿਆਸਤ ਦੀ ਗੱਲ ਕੀਤੀ ਜਾਵੇ ਤਾਂ ਸਿਆਸਤ ਇਸ ਡੰਪ ਦੇ ਨਾਲ ਚੱਲਦੀ ਹੈ। ਤਾਂ ਹੁਣ ਜਿਹੜਾ ਹੈ ਇੱਕ ਸ਼ੁਰੂਆਤ ਹੋਈ ਹੈ, ਜਿਹਦੇ ਵਿੱਚ ਉਹਨਾਂ ਨੂੰ ਕਿਹਾ ਜਾ ਰਿਹਾ ਕਿ ਡੰਪ ਜਿਹੜਾ ਹੈ ਹੁਣ ਇੱਥੋਂ ਖਾਲੀ ਕਰਾਇਆ ਜਾਏਗਾ, ਇੱਥੋਂ ਦੀ ਜਿਹੜਾ ਹੈ ਸਾਰੀ ਸਫਾਈ ਕੀਤੀ ਜਾਏਗੀ। ਹੁਣ ਦੇਖਣਾ ਹੋਏਗਾ ਕਦੋਂ ਲੋਕ ਡੰਪ ਤੋਂ ਨਿਜਾਤ ਪਾਉਂਦੇ ਨੇ। ਕੈਮਰਾਮੈਨ ਅਜੇ ਦੇ ਨਾਲ ਸੁਮਿਤ ਖੰਨਾ, Great Punjab TV, Amritsar.